ਇਹ ਬੇਸਿਕਲੀ 2 ਦਿਨ ਪਹਿਲਾਂ ਸਾਨੂੰ ਪੁਲਿਸ ਸਟੇਸ਼ਨ ਸਦਰ ਦੇ ਅਧੀਨ ਪੈਂਦਾ ਪਿੰਡ ਬਲਪੂਰਾ ਉੱਥੇ ਕੁਝ ਐਕਸਪਲੋਸਿਵ ਮਟੀਰੀਅਲ ਸਾਨੂੰ ਬਰਾਮਦ ਹੋਇਆ ਸੀਗਾ ਤਾਂ ਉਹਦੇ ਵਿੱਚ 4 HRG ਗ੍ਰੇਨੇਡਸ ਬੇਸਿਕਲੀ ਬਰਾਮਦ ਹੋਏ ਸੀਗੇ ਤਾਂ ਇਹ ਜਿਹੜੀ ਕਨਸਾਈਨਮੈਂਟ ਹੈ ਇਹਨੇ ਪ੍ਰੋਵਾਈਡ ਕਰਾਈ ਸੀਗੀ ਤਾਂ ਇਹ ਜਿਹੜੇ ਦੋ ਮੁਲਜ਼ਮ ਹੈ ਜਿਨ੍ਹਾਂ 'ਚੋਂ ਅਸੀਂ ਇੱਕ ਗ੍ਰਿਫਤਾਰ ਕਰ ਲਿਆ ਰਵਿੰਦਰਪਾਲ ਸਿੰਘ ਰਵੀ ਇਹਨਾਂ ਨੇ ਮਹਿਤਾ ਏਰੀਆ ਅੰਮ੍ਰਿਤਸਰ ਤੋਂ ਇਹ ਜਿਹੜਾ ਕਨਸਾਈਨਮੈਂਟ ਇਸ ਨੂੰ ਚੁੱਕਿਆ ਸੀਗਾ ਬਟਾਲਾ ਪੁਲਿਸ ਦੇ ਐਸਐਸਪੀ সোহੇਲ ਕਾਸਿਮ ਮੀਰ ਨੇ ਪ੍ਰੈਸ ਕਾਨਫਰੰਸ ਕਰਦੇ ਆ ਦੱਸਿਆ ਕਿ ਬਟਾਲਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ ਜਿਸ ਵੇਲੇ ਅੰਜਾਮ ਦੇਣ ਤੋਂ ਪਹਿਲਾਂ ਹੀ ਪਾਕਿਸਤਾਨੀ ਖੂਫਿਆ ਏਜੰਸੀ ਆਈਐਸਆਈ ਦੇ ਮੋਡਿਊਲ ਨੂੰ ਬੇਨ ਕਾਬ ਕਰਦੇ ਹੋਏ ਬਟਾਲਾ ਨਜ਼ਦੀਕ ਚਾਰ ਗਰਨੇਡ ਸਮੇਤ 2 ਕਿਲੋ ਆਡੀ ਐਕਸ ਰਿਕਵਰ ਕਰਦੇ ਹੋਏ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉਸ ਦਾ ਇੱਕ ਸਾਥੀ ਜੋ ਅਜੇ ਫਰਾਰ ਹੈ ਉਸ ਦੀ ਵੀ ਭਾਲ ਕੀਤੀ ਜਾ ਰਹੀ ਹੈ ਅਤੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਮਾਨਯੋਗ ਡੀਜੀਪੀ ਪੰਜਾਬ ਡੀਆਜ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਕਾਮਯਾਬੀ ਮਿਲੀ ਹੈ। ਜਦੋਂ ਪਾਕਿਸਤਾਨੀ ਆਈਐਸਏ ਦਾ ਇੱਕ ਵੱਡਾ ਦਸ਼ਤਗਰਦਾਨਾ ਮਨਸੂਬਾ ਬਟਾਲਾ ਪੁਲਿਸ ਨੇ ناکਾਮ ਕਰਤਾ ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਸਾਨੂੰ ਐਕਸਪਲੋਸਿਵਸ ਮਿਲੇ ਹਨ ਇਹ ਬੇਸਿਕਲੀ 2 ਦਿਨ ਪਹਿਲਾਂ ਸਾਨੂੰ ਪੁਲਿਸ ਸਟੇਸ਼ਨ ਸਦਰ ਦੇ ਅਧੀਨ ਪੈਂਦਾ ਪਿੰਡ ਬਲਪੂਰਾ ਉੱਥੇ ਕੁਝ ਐਕਸਪਲੋਸਿਵ ਮਟੀਰੀਅਲ ਸਾਨੂੰ ਬਰਾਮਦ ਹੋਇਆ ਸੀਗਾ ਤਾਂ ਉਹਦੇ ਵਿੱਚ 4 HRG ਗ੍ਰੇਨੇਡਸ ਬੇਸਿਕਲੀ ਬਰਾਮਦ ਹੋਏ ਸੀਗੇ ਇਹਨਾਂ ਨੂੰ ਅਸੀਂ ਆਰਜੀਸ ਗ੍ਰੈਨੇਡਸ ਵੀ ਕਹਿੰਦੇ ਆ ਤਾਂ ਇਹ ਇੱਕ ਆਸਟ੍ਰੀਅਨ ਕੰਪਨੀ ਹੈ ਜਿਹੜਾ ਇਹਨਾਂ ਨੂੰ ਮੈਨੂਫੈਕਚਰ ਕਰਦੀ ਹੈ origignally ਬਟ ਇਹਨਾਂ ਦੀ ਬੇਸ ਪਾਕਿਸਤਾਨ ਔਰ ਬੰਗਲਾਦੇਸ਼ ਦੇ ਵਿੱਚ ਹੈ ਇਸ ਤੋਂ ਇਲਾਵਾ ਅਪਾਰਟ ਫਰਮ 4 ਗ੍ਰੈਨੇਡਸ ਵੀ ਹੈਵ ਆਲਸੋ ਰਿਕਵਰਡ 1 ਆਈਡੀ ਇਹ ਇੱਕ ਬਲੈਕ ਮੈਟੈਲਿਕ ਬਾਕਸ ਦੇ ਵਿੱਚ ਸੀਗੀ ਤਾਂ ਜਦੋਂ ਬੰਬ ਡਿਸਪੋਜ਼ਲ ਸਕਵਾਡ ਨੇ ਇਹਦਾ ਮੁਆਇਨਾ ਕਰ ਲਿਆ ਤਾਂ ਆਰਡੀਐਕਸ ਵਾਸ ਫਾਊਂਡ ਫਰਮ ਦਿਸ ਸੋ ਇਟ ਵਾਸ ਬੇਸਿਕਲੀ ਆਰਡੀਐਕਸ ਬੇਸਡ ਆਈਡੀ ਇਸ ਤੋਂ ਇਲਾਵਾ ਸਮ ਕਮਿਊਨੀਕੇਸ਼ਨ ਡਿਵਾਈਸਸ ਵੇਰ ਫਾਊਂਡ ਇੱਕ ਬੋਫੈਂਗ ট্রান্স ਰੀਸੀਵਰ ਜਿਹੜਾ ਇੱਕ ਚਾਈਨੀਜ਼ ਕੰਪਨੀ ਹੈ ਉਹਨਾਂ ਦਾ ਇੱਕ ਸਾਨੂੰ ਮਿਲਿਆ ਸੀਗਾ ਵਾਕੀ ਟਾਕੀ ਫ্রম ਦਾ ਸਪੌਟ ਐਂਡ ਕੁਝ ਡੀ ਸ਼ੇਪਡ ਹੈੱਡਫੋਨਸ ਜਿਹੜਾ ਉਦੋਂ ਇਸਤੇਮਾਲ ਹੁੰਦਾ ਹੈ ਸੋ ਆਫਟਰ ਦਾ ਰਿਕਵਰੀ ਇੱਕ ਐਫਆਈਆਰ ਨੰਬਰ 129 ਡੇਟਿਡ 21 8 2025 ਵਾਸ ਰਜਿਸਟਰਡ ਅੰਡਰ ਰੈਲੇਵੈਂਟ ਸੈਕਸ਼ਨਸ ਆਫ ਐਕਸਪਲੋਸਿਵਜ਼ ਐਕਟ ਐਟ ਪੁਲਿਸ ਸਟੇਸ਼ਨ ਸਦਰ ਤਾਂ ਜਦੋਂ ਫਿਰ ਅੱਗੇ ਤਫ਼ਤੀਸ਼ ਤੋਰੀ ਤਾਂ ਇਹਦੇ ਵਿੱਚ ਅਸੀਂ ਦੇਖ ਲਿਆ ਕਿ ਇੱਕ ਪ੍ਰੋਪਰ دہشت گردਾਨਾ ਇੱਕ ਛੜੀਯੰਤਰ ਹੈ ਤਾਂ ਇਹਦੇ ਵਿੱਚ ਜਿਹੜਾ ਯੂਏਪੀਏ ਐਕਟ ਹੈ ਉਹਦੇ ਸੈਕਸ਼ਨਸ ਇਹਦੇ ਵਿੱਚ ਅਸੀਂ ਇਨਵੋਕ ਕਰਦੇ ਆਫਟਰ ਦਾ ਰਿਕਵਰੀ ਇਹਦੇ ਵਿੱਚ ਸਾਡੀ ਟੀਮਸ ਵਿਚ ਵਰ ਸੁਪਰਵਾਈਜ਼ਡ ਬਾਈ ਐਸਪੀ ਡੀ ਬਟਾਲਾ ਐਂਡ ਜਿਹੜੀ ਫਤੇਗੜ ਚੂੜੀਆਂ ਸਬਡਿਵੀਜ਼ਨ ਦੀ ਟੀਮ ਹੈ ਜਿਹੜੇ ਡੀਐਸਪੀ ਸਾਹਿਬ ਹੈਗੇ ਨੇ ਐਸਐਚਓ ਸੁਰਿੰਦਰਪਾਲ ਜੀ ਤਾਂ ਇਹ ਉੱਤੇ ਕੰਮ ਕਰਨ ਲੱਗ ਪਏ ਇਵੈਂਚੁਅਲੀ ਇਟ ਵਾਸ ਡਿਸਕਵਰਡ ਕਿ ਇਹ ਜਿਹੜੀ ਕੰਸਾਈਨਮੈਂਟ ਹੈ ਇਟ ਵਾਸ ਪਲੇਸਡ ਬਾਈ ਟੂ ਪਰਸਨਸ ਓਵਰ देयर ਤਾਂ ਉਸ ਇਨਪੁਟ ਤੇ ਕੰਮ ਕਰਦੇ ਹੋਏ ਅਸੀਂ ਇਵੈਂਚੁਅਲੀ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਇਹ ਕੰਸਾਈਨਮੈਂਟ ਉੱਥੇ ਰੱਖੀ ਸੀਗੀ ਬੇਸਿਕਲੀ ਇਹ ਚੁਕਣ ਲਈ ਉੱਥੇ ਰੱਖੀ ਗਈ ਸੀਗੀ ਤਾਂ ਇਹਦੇ ਚ ਇੱਕ ਬੰਦਾ ਅਸੀਂ ਰਵਿੰਦਰਪਾਲ ਸਿੰਘ ਐਲੀਅਸ ਰਵੀ ਰੈਜ਼ੀਡੈਂਟ ਆਫ ਪੋਰੀਆ ਕਲਾ ਹੀ ਵਾਸ ਅਪਰੀਹੈਂਡਡ ਇਨ ਦਾ ਕੇਸ ਤਾਂ ਜਦੋਂ ਇਹ ਬੰਦਾ ਅਸੀਂ ਗ੍ਰਿਫਤਾਰ ਕਰ ਲਿਆ ਤਾਂ ਇਹਨੇ ਜਿਹੜਾ ਇਨਕਸ਼ਾਫ ਕਰਤਾ ਜਾਂ ਜਿਹੜੀ ਇਮ ਟੈਕਨੀਕਲ ਡੀਟੇਲਸ ਦੇ ਵਿੱਚ ਸਾਡੀ ਗੱਲ ਸਾਹਮਣੇ ਆਈ ਕਿ ਇੱਕ ਯੂਕੇ ਬੇਸਡ ਬੀਕੇਆਰ ਟੈਰਰਿਸਟ ਹੈ ਨਿਸ਼ਾਨ ਸਿੰਘ ਉਹ ਜੋੜੀਆ ਕਲਾਂ ਪਿੰਡ ਹੈ ਡੇਰਾ ਬਾਬਾ ਨਾਨਕ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਹੈ ਇਹ ਕਰੀਬਨ 2022 ਅਖੀਰ ਦੇ ਵਿੱਚ ਯੂਕੇ ਗਿਆ ਸੀਗਾ ਅਨ ਸਟੂਡੈਂਟ ਵੀਜ਼ਾ ਤਾਂ ਉਥੇ ਇਹਦਾ BKA ਦੇ ਨਾਲ رابطہ ਹੋਇਆ ਨਾਓ ਉਹਨਾਂ ਦਾ ਇੱਕ ਆਪਰੇਟਰ ਹੈ ਮੇਜਰ ਆਪਰੇਟਰ ਆਫਟਰ ਹੈਪੀ ਪਸ਼ੀਮ ਤਾਂ ਇਹ ਜਿਹੜੀ ਕਨਸਾਈਨਮੈਂਟ ਹੈ ਇਹਨੇ ਪ੍ਰੋਵਾਈਡ ਕਰਾਈ ਸੀਗੀ ਤਾਂ ਇਹ ਜਿਹੜੇ ਦੋ ਮੁਲਜ਼ਮ ਹੈ ਜਿਨ੍ਹਾਂ ਚੋਂ ਅਸੀਂ ਇੱਕ ਗ੍ਰਿਫਤਾਰ ਕਰ ਲਿਆ ਰਵਿੰਦਰਪਾਲ ਸਿੰਘ ਰਵੀ ਇਹਨਾਂ ਨੇ ਮਹਿਤਾ ਏਰੀਆ ਅੰਮ੍ਰਿਤਸਰ ਤੋਂ ਇਹ ਜਿਹੜਾ ਕਨਸਾਈਨਮੈਂਟ ਇਸ ਨੂੰ ਚੁੱਕਿਆ ਸੀਗਾ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਕੋਲ ਰੱਖ ਲਿਆ and on further directions of happy this nishan jodiyan inna ne balpuriyan de vich ek khaas jagah te rakh liya siga naal de naal odo inna ne ida coordinate plus pictures with their handler jada nishan jodiyan hai ode naal share kitiyan si giyan further ode kehnde te eh kisi hor ne chukna siga but in the mean time enu intercept kita gaya ta police ne recovery kar li ਤਾਂ ਇਹਦੇ ਵਿੱਚ ਇਹਦਾ ਜਿਹੜਾ ਸਾਥੀ ਹੈ ਉਹ ਹਜੇ ਫਰਾਰ ਹੈ ਤਾਂ ਅਸੀਂ ਉਹਨੂੰ ਫੜਨ ਦੇ ਪ੍ਰੋਪਰ ਕੋਸ਼ਿਸ਼ ਕਰ ਰਹੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜਿਹੜਾ ਨਿਸ਼ਾਨ ਜੋੜਿਆ ਜਿਹਦੀ ਇਨਸਟਰਕਸ਼ਨਸ ਤੇ ਇਹ ਕੰਮ ਹੋ ਰਿਹਾ ਸੀਗਾ ਉਹਨੂੰ ਪਿੱਛੇ ਜਿਹੜਾ ਹਰਵਿੰਦਰ ਸਿੰਘ ਰਿੰਦਾ ਹੈ ਇੱਕ ਜਿਹੜਾ ਟੈਰਰਿਸਟ ਹੈ ਬੇਸਡ ਇਨ ਪਾਕਿਸਤਾਨ ਉਹਦੇ ਇਸ਼ਾਰਿਆਂ ਤੇ ਐਂਡ ਜਿਹਨੂੰ ਪਿੱਛੇ ਫਿਰ ਪਾਕਿਸਤਾਨੀ ਆਈਐਸਏ ਦੇ ਇਸ਼ਾਰਿਆਂ ਤੇ ਇਹ ਸਾਰਾ ਕੰਮ ਹੋ ਰਿਹਾ ਸੀਗਾ ਤਾਂ ਇਹਨਾਂ ਦਾ ਮਕਸਦ ਇਹੀ ਸੀਗਾ ਕਿ ਇੰਨਾ ਜਿਹੜਾ ਵੱਡਾ ਕਨਸਾਈਨਮੈਂਟ ਹੈ ਕਿ ਬਾਰਡਰ ਇੱਕ ਦਾ ਜਿਹੜਾ ਪੰਜਾਬ ਦਾ ਹੈ ਉਥੇ ਡਿਸਟਰਬੈਂਸ ਕ੍ਰੀਏਟ ਕਰਨੀ ਉਥੇ ਵਾਇਲੈਂਸ ਦੇ ਇਨਸੀਡੈਂਟਸ ਕਰਾਨੀ ਤਾਂ ਅਸੀਂ ਪੂਰੇ ਕਮਿਟਿਡ ਹੈਗੇ ਨੇ ਬਟਾਲਾ ਪੁਲਿਸ ਪੰਜਾਬ ਪੁਲਿਸ ਟੂ ਥਾਟ ਸੱਚ ਅਟੈਂਪਟਸ ਤਾਂ ਮੈਂ ਇਹ ਵੀ ਦੱਸਣਾ ਚਾਹੁੰਨਾ ਕਿ ਇਹਦੇ ਵਿੱਚ ਜਿਹੜਾ ਮੇਜਰ ਜਿਹੜਾ ਇਹ ਪਰਸਨ ਮਾਸਟਰਮਾਈਂਡ ਨਿਸ਼ਾਨ ਜੋੜੀਆਂ ਉਦੇ ਵਿੱਚ ਅਸੀਂ ਆਲਰੇਡੀ ਜਿਹੜਾ ਯੂਕੇ ਅਥਾਰਟिटीज ਹੈ ਉਹਨਾਂ ਦੇ ਨਾਲ ਟੱਚ ਹੈਗੇ ਨੇ ਤਾਂ ਪੰਜਾਬ ਪੁਲਿਸ ਵੱਲੋਂ ਕਾਰਸਪੋਂਡੈਂਸ ਹੈਜ਼ ਬੀਨ ਮੇਡ ਵਿਦ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਆਲਰੇਡੀ ਤਾਂ ਵੀ ਆਰ ਆਲਸੋ ਇਨ ਟੱਚ ਵਿਦ ਕੌਂਸਲਰ ਜਨਰਲ ਆਫ ਇੰਡੀਆ ਵਿਚ ਇਜ਼ ਇਨ ਬਰਮਿੰਗਮ ਯੂਕੇ ਤਾਂ ਉਹਨਾਂ ਦੇ ਨਾਲ ਕਾਰਸਪੋਂਡੈਂਸ ਸਾਡੀ ਚੱਲਦੀ ਪਈ ਐਂਡ ਹੋਪਫੁਲੀ ਇਹਨੂੰ ਅਸੀਂ ਜਲਦੀ ਉੱਥੇ ਹੀ ਰਾਉਂਡ ਅਪ ਕਰਵਾ ਕੇ ਇਹਨੂੰ ਡਿਪੋਰਟ ਕਰਾਵਾਂਗੇ ਤਾਂ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੁੰਨਾ ਜਿਹੜੇ ਗ੍ਰੇਨੇਡਸ ਰਿਕਵਰ ਹੋਏ ਹੈ ਦੇਰ ਇਜ਼ ਅ ਸਪੈਸ਼ਲ ਮਾਰਕਿੰਗ ਔਨ ਥੈਮ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਐਸ ਪੀ ਐਲ ਮਤਲਬ ਸਪੈਸ਼ਲ ਐਚ ਜੀ ਆਰ 84 ਲਿਖਿਆ ਹੈ ਤਾਂ ਇਹਨੂੰ ਅਸੀਂ ਆਰ ਜੀ ਇਜ਼ 84 ਵੀ ਕਹਿੰਦੇ ਹੈ ਤਾਂ ਆਸਟ੍ਰੀਅਨ ਕੰਪਨੀ ਹੈ ਬਟ ਇਹਨਾਂ ਦੀ ਮੈਨੂਫੈਕਚਰਿੰਗ ਫੈਸਿਲਿਟੀ ਪਾਕਿਸਤਾਨ ਦੇ ਵਿੱਚ ਹੈ ਤਾਂ ਇਹ ਇੰਡੀਆ ਦੇ ਵਿੱਚ ਨਹੀਂ ਬੰਦਾ ਇਹ ਜਿਹੜਾ ਗ੍ਰੈਨੇਡ ਹੈ ਸੋ ਇਹ ਡਾਇਰੈਕਟਲੀ ਤਾਰ ਜੁੜਦਾ ਹੈ ਕਿ ਇਹ ਸਾਰਾ ਸਮਾਨ ਪਾਕਿਸਤਾਨ ਤੋਂ ਆਇਆ ਸੀਗਾ ਸਾਨੂੰ ਪਤਾ ਚੱਲਿਆ ਜੀ ਇਹ ਸਮਾਨ ਕਾਦੇ ਵਾਸਤੇ ਉਹਨਾਂ ਨੇ ਮੰਗਵਾਇਆ ਗਿਆ ਜਾਂ ਕਿੱਥੇ ਇਸਤੇਮਾਲ ਕਰਨਾ ਸੀ ਠੀਕ ਆ ਜੀ ਪਿਛੇ ਵੀ ਕੁਝ ਇਨਸੀਡੈਂਟਸ ਹੋਏ ਤੋੜੇ ਧਿਆਨ ਚ ਹੋਇਆ ਹੋਗਾ ਕਿ ਇਵਨ ਬਟਾਲੇ 'ਚ ਕੁਝ ਇਨਸੀਡੈਂਟਸ ਹੋਏ ਪੁਲਿਸ ਸਟੇਸ਼ਨ ਤੇ ਗ੍ਰੇਨੇਡ ਸੁੱਟੇ ਗਏ ਦੋ ਵਾਰੀ ਇਵਨ ਦੇਰਾ ਬਾਬਾ ਨਾਨਕ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਕਰੇ ਗ੍ਰੇਨੇਡ ਸੁੱਟਿਆ ਗਿਆ ਸੋ ਇਹਨਾਂ ਦਾ ਵੀ ਇਸ ਤਰ੍ਹਾਂ ਦਾ ਮਨਸੂਬਾ ਸੀਗਾ ਕਿ ਅਸੀਂ ਪੁਲਿਸ ਬਿਲਡਿੰਗਸ ਜਾਂ ਜਿਹੜੀ ਗਵਰਨਮੈਂਟ ਬਿਲਡਿੰਗਸ ਹੈ ਉੱਥੇ ਉਹਨਾਂ ਨੂੰ ਆਪਾਂ ਨਿਸ਼ਾਨਾ ਬਣਾਈਏ ਬਟ ਜਿਹੜਾ ਟਾਈਮਲੀ ਇੰਟਰਵੈਂਸ਼ਨ ਤੇ ਜਿਹੜੀ ਇਹਦੇ ਵਿੱਚ ਮਿਹਨਤ ਗਈ ਹੈ ਉਹਦੇ ਨਾਲ ਇਹ ਸਾਰਾ ਇਹਨਾਂ ਦੀ ਜਿਹੜੀ ਸਕੀਮ ਇਹਨਾਂ ਦੇ ਜਿਹੜੇ ਮਨਸੂਬੇ ਉਹ ਨਾਗਮ ਹੋਏ। ਸਰ ਸ਼ਾਂਗੂ ਮੰਗਦਾ ਜਿਹੜੀ ਦਾ ਵਿਆਹ ਕਰਾਉਣਾ ਚਾਹੁੰਦਾ ਪਿਆ ਉਹਦੇ ਵਿੱਚ ਵੀ ਇਸ ਤਰ੍ਹਾਂ ਹੋ ਸਕਦਾ ਜਿਉਂ ਤੇ ਵੀ ਕਿਸੇ ਨੂੰ ਨਹੀਂ। ਨਹੀਂ ਇਸ ਤਰ੍ਹਾਂ ਦੀ ਕੋਈ ਇਨਪੁਟ ਨਹੀਂ ਹੈ। ਇਹਦੇ ਵਿੱਚ ਜਿਹੜਾ ਪੂਰੀ ਕਾਂਸਪੀਰੇਸੀ ਹੈ ਇਹ ਅ ਇਥੇ ਅਲੱਗ-ਅਲੱਗ ਮੋਡਿਊਲਸ ਹੁੰਦੇ ਹੈ। ਇੱਕ ਡੈੱਡ ਲੈਟਰ ਬਾਕਸ ਟਾਈਪ ਆਪਰੇਟ ਕਰਦੇ ਹੈ ਕਿ ਕਿਸੇ ਨੇ ਇੱਥੇ ਰੱਖ ਲਿਆ। ਇਹਨੂੰ ਪਿਛਲੇ ਵਾਲੇ ਮੋਡਿਊਲ ਦਾ ਪਤਾ ਨਹੀਂ ਹੁੰਦਾ ਹੈ। ਬਟ ਅਸੀਂ ਆਲਰੇਡੀ ਉਹਨਾਂ ਮੋਡਿਊਲਸ ਤੇ ਵੀ ਤਾਂ ਉਹਨਾਂ ਕੋਲੋਂ ਫਿਰ ਸਾਨੂੰ ਐਗਜ਼ੈਕਟਲੀ ਸਪੈਸੀਫਿਕ ਇਨਫੋਰਮੇਸ਼ਨ ਮਿਲ ਜੂਗੀ ਬਟ ਆਦਰਵਾਇਜ਼ ਇੰਟੈਲੀਜੈਂਸ ਵੱਲੋਂ ਵੀ ਸਾਨੂੰ ਕੁਝ ਕੁਝ ਇਨਪੁਟਸ ਆਂਦੀਆਂ ਰਹਿੰਦੀਆਂ ਹੈ ਟਾਰਗੇਟਸ ਦੀ ਜਿਹਦੇ ਵਿੱਚ ਅਸੀਂ ਆਲਰੇਡੀ ਟਾਰਗੇਟ ਹਾਰਡਨਿੰਗ ਕੀਤੀ ਹੋਈ ਹੈ ਸਾਰੇ ਪਤਾ ਚੱਲ ਚੁੱਕੇ ਆ ਕਿ ਜਿਹਨਾਂ ਨੇ ਰਿਕਵਰ ਜਿਹਨਾਂ ਨੇ ਅਸਾਈਨਮੈਂਟ ਲਿਆ ਸੀ ਜਿਹੜਾ ਕਰਕੇ ਲਿਆ ਸੀ ਸਮਾਨ ਉਹਨਾਂ ਦਾ ਉਸਿਆਂ ਨਾਲ ਜਿਹੜੇ ਪਾਕਿਸਤਾਨ ਵੇਚਨੇ ਹਨਿੰਦਰ ਹਿੰਦਾ ਜਾਂ ਵੀ ਜਿਹੜਾ ਬੈਟ ਹੋਏ ਨੇ ਉਹਕੇ ਦੇ ਉਹਨਾਂ ਦਾ ਕਦੋਂ ਇਹਦੇ ਵਿੱਚ ਇੱਕ ਐਂਟੀਟੀ ਆਈ ਹੈ ਉਹਦਾ ਪੁਰਾਣਾ ਨਿਸ਼ਾਨ ਜੋੜੀਏ ਦੇ ਨਾਲ ਤਾਲਮੇਲ ਸੀਗਾ ਤਾ ਉਹਦਾ ਕ੍ਰਿਮੀਨਲ ਰਿਕਾਰਡ ਵੀ ਹੈ ਮੈਂ ਉਹਦਾ ਨਾਮ ਡਿਸਕਲੋਸ ਨਹੀਂ ਕਰੂੰਗਾ ਫਰ ਆਬਵੀਅਸ ਰੀਜ਼ਨਸ ਤਾ ਫਿਰ ਆ ਜਿਹੜਾ ਬੰਦਾ ਸੀ ਫੜਿਆ ਹੈ ਰਵੀ ਇਹ ਉਹਦੇ ਟੱਚ ਆਇਆ ਇਹ ਉਹਦੇ ਰਾਹੀਂ ਨਿਸ਼ਾਨ ਜੋੜੀ ਦੇ ਨਾਲ ਗੱਲ ਕਰਦਾ ਸੀਗਾ ਬਟ ਆਫਲੈਟ ਇਹ ਆਪਣੇ ਪਧਰ ਤੇ ਵੀ ਨਿਸ਼ਾਨ ਜੋੜੀ ਦੇ ਨਾਲ ਗੱਲ ਕਰ ਰਹਾ ਸੀਗਾ ਤਾ ਉਹ ਫਿਰ ਇਹਨਾਂ ਨੂੰ ਫੋਨ ਰਾਹੀਂ ਉਹ ਇਨਸਟਰਕਸ਼ਨਸ ਉਹ ਡਾਇਰੈਕਸ਼ਨਸ ਇਸ਼ੂ ਕਰਦਾ ਸੀਗਾ ਆ ਜਿਹੜਾ ਬੇਸਿਕਲੀ ਜਿਹੜਾ ਪੁਰਾਣਾ ਬੰਦਾ ਹੈ ਜਿਹੜਾ ਹਜੇ ਫੜਨ ਵਾਲਾ ਹੈ ਉਹਦਾ ਕਾਫੀ ਪੁਰਾਣਾ ਉਹਦੇ ਨਾਲ ਤਾਲੁਕ ਸੀਗਾ ਕਿਉਂਕਿ ਉਹ ਵੀ ਲੋਕਲ ਬੰਦਾ ਹੈ ਡੇਰਾ ਬਾਬਾ ਨਾਨਕ ਦਾ ਤਾਂ ਇਹ ਉਹਦੇ ਨਾਲ ਇਹਨੂੰ ਕਰੀਬਨ ਮਹੀਨਾ ਹੋ ਗਿਆ ਜਦੋਂ ਤੋਂ ਇਹ ਉਹਦੇ ਨਾਲ ਗੱਲ ਕਰ ਰਿਹਾ ਸੀਗਾ ਇਹ ਨਿਸ਼ਾਨ ਜਿਹੜਾ ਦੁਨੀਆ ਦਾ ਕੁੜੀਆ ਕਾਫੀ ਮਤਲਬ ਸੀਜ਼ਨਡ ਕ੍ਰਿਮੀਨਲ ਹੈ ਬੀਕੇਆਈ ਟੈਰਰਿਸਟ ਹੈ ਤਾਂ ਇਹ ਕਾਫੀ ਕਨਸਾਈਨਮੈਂਟਸ ਇਹਨੇ ਮੰਗਵਾਏ ਸੀਗੇ ਇੱਥੇ ਵੀ ਕਤਲ ਦੇ ਐਕਸਟਰੈਕਸ਼ਨ ਦੇ ਪਰਚੇ ਦੇ ਤੇ ਦਰਜ ਆ